ਹਜ਼ਾਰਾਂ ਦੇ ਵਿੱਚ ਸੰਗਤ ਸੇਵਾ ਕਰ ਰਹੀ ਸੀ ਤੇ ਮੈਨੂੰ ਲੱਗਦਾ ਵੀ ਹਜ਼ਾਰਾਂ 'ਚ ਕੀ ਦਸ ਵੀਹ ਹਜ਼ਾਰ ਹਨਾ ਵੀ ਆਪਣੀ ਸੰਗਤ ਸੇਵਾ ਕਰ ਰਹੀ ਸੀ ਤੇ ਹਜ਼ਾਰ ਦੋ ਹਜ਼ਾਰ ਤਾਂ ਟਰੈਕਟਰ ਟਰਾਲੀ ਹੋਊਗੀ ਤੇ ਉਹ ਸਾਰੀ ਮਹਾਂਪੁਰਸ਼ ਕਰਾ ਰਹੇ ਸੀ ਜੀ ਸੇਵਾ, ਬਾਬਾ ਜੀ ਕਰਾ ਰਹੇ ਸੀ। ਤੇ ਮੈਂ ਘੱਟੋ ਘੱਟ ਨਹੀਂ ਤਾਂ ਦੋ ਕਿਲੋਮੀਟਰ ਚੱਲ ਕੇ, ਕਿਉਂਕਿ ਇੰਨੀ ਭੀੜ ਸੀ, ਗੱਡੀਆਂ ਪਿੱਛੇ ਹੀ ਰੁਕਾ ਕੇ ਹਨਾ ਵਾਹਣੋ ਵਾਹਣੀ ਅਸੀਂ ਦੋ ਦੋ ਕਿਲੋਮੀਟਰ ਤੁਰ ਕੇ ਬਾਬਾ ਜੀ ਦੇ ਉਦੋਂ ਦਰਸ਼ਨ ਕੀਤੇ। ਤੇ ਉਦੋਂ ਅਸੀਂ ਮੈਂ, ਮੇਰਾ ਭਰਾ ਨਾਲ ਸਿਮਰਨ ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ, ਠੀਕ ਆ। ਤੇ ਅਸੀਂ ਛੇ ਲੱਖ ਛੇ ਲੱਖ ਦੀ ਆਪਣਾ ਵੀ ਸੇਵਾ ਕਰਕੇ ਗਏ ਉਦਣ। ਉਦਣ ਜਦੋਂ ਮੈਂ ਸੇਵਾ ਕੀਤੀ ਤੇ ਉਦਣ ਉਦਣ ਇੱਕ ਦਿਨ ਪਹਿਲਾਂ ਹੀ ਮੈਂ ਦਸ ਦਸ ਟਰੈਕਟਰ ਦਿੱਤੇ ਸੀ ਗਲੋਬਲ ਸਿੱਖ ਵਾਲਿਆਂ ਨੂੰ। ਉਹਦਾ ਥੋੜਾ ਜਿਹਾ ਇੱਕ ਵਿਵਾਦ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਆ ਟਰੈਕਟਰ ਕਿ ਲੋਕਾਂ ਨੂੰ ਦਿੱਤੇ ਆ। ਦੇਖੋ ਜੀ, ਮੈਂ ਫਿਰ ਦੋਵੇਂ ਹੱਥ ਜੋੜ ਕੇ, ਮੈਂ ਆ ਬੱਚਾ, ਸਾਡੀ ਸਾਰੀ ਟੀਮ, ਕਿਉਂਕਿ ਸਾਨੂੰ ਆਹ ਚੀਜ਼ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ, ਉਹ ਸਾਡੇ ਆਪਣੇ ਭਰਾ ਨੇ, ਭੱਜਦੇ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ। ਉਹਨਾਂ ਨੇ ਸਾਨੂੰ ਕਿਹਾ ਹੈ ਪੰਜਾਬ ਆਪਣਾ ਦਸ ਟਰੈਕਟਰ ਹੜ੍ਹਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਪੰਜ ਪੰਜ ਫੁੱਟ ਰੇਤਾ ਮਿੱਟੀ ਚੜ੍ਹ ਗਈ ਆ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ। ਉਹ ਟਰੈਕਟਰਾਂ ਨਾਲ ਕੀ ਆ, ਦੋ ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ, ਦੋ ਸਾਲ ਦੇ ਨੇੜੇ, ਦੋ ਦੋ ਸਾਲ ਤਾਂ ਲੱਗ ਜਾਣਗੇ।
ਹਾਂ, ਬੰਨ ਤਿਆਰ ਕਰੋ ਫਿਰ।
ਦੋ ਦੋ ਸਾਲਾਂ ਤੱਕ ਟਰੈਕਟਰ ਗਲੋਬਲ ਸਿੱਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਂਦਾਰਾਂ ਕੋਲ। ਉਸ ਤੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਨਿਆਦ ਆ, ਭਾਵੇਂ ਵੀਹ ਸਾਲ ਆ, ਮੈਨੂੰ ਨਹੀਂ ਪਤਾ ਕਿੰਨੀ ਆ, ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਜਿਹੜੇ ਵੀ ਲੋੜਵੰਦ ਜ਼ਿਮੀਂਦਾਰ ਆ, ਜਿੰਨੇ ਆਪਦੀ ਜ਼ਮੀਨ ਵਾਹੁਣੀ ਆ, ਅਸੀਂ ਟਰੈਕਟਰ ਦੀ ਸੇਵਾ ਕੀਤੀ ਉਹਨਾਂ ਨੂੰ। ਕਿਉਂ ਵੀ ਕਿਉਂਕਿ ਘਰ ਘਰ ਜਾ ਕੇ ਸਾਨੂੰ ਸਾਡੇ ਵਾਸਤੇ ਚੀਜ਼ ਔਖੀ ਸੀ, ਅਸੀਂ ਸੇਵਾ ਕਰ ਸਕਦੇ ਸੀ, ਅਸੀਂ ਸੇਵਾ ਕੀਤੀ। ਵੀ ਗਲੋਬਲ ਸਿੱਖ ਵਾਲੇ ਅਸੀਂ as a take care of care taker as ਆਪਾਂ ਉਹਨਾਂ ਨੂੰ ਸਮਝੀਏ। ਹੜ੍ਹਾਂ ਤੋਂ ਬਾਅਦ ਹੜ੍ਹ ਦੋ ਸਾਲਾਂ 'ਚ ਹੋ ਜਾਣ ਸਹੀ, ਤਿੰਨ 'ਚ ਹੋ ਜਾਣ, ਉਦੋਂ ਬਾਅਦ ਵੀਹ ਸਾਲ ਮਨਿਆਦ ਹੋਊਗੀ ਟਰੈਕਟਰ ਦੀ ਜੀ। ਵੀਹ ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਉਹ ਮੰਨ ਲਓ ਸਾਰੇ ਉਹ ਏਰੀਏ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਜਿਨ੍ਹਾਂ ਦੇ ਟਰੈਕਟਰ ਰੁੜ ਗਏ, ਜਿਨ੍ਹਾਂ ਨੂੰ ਨਹੀਂ, ਜਿਹੜੇ ਹੜ੍ਹ ਪੀੜਤ ਹੋਏ ਨੇ, ਉਹ ਗਲੋਬਲ ਸਿੱਖ ਵਾਲਿਆਂ ਤੋਂ ਦਸ ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ।
ਹਾਂ, ਜਾਂ ਜਿਹੜਾ ਰੁੜ ਗਏ।
ਗਲੋਬਲ ਸਿੱਖ ਨੇ ਸਾਨੂੰ ਇੱਕ ਸਾਨੂੰ ਕਮਿਟਮੈਂਟ ਕੀਤੀ ਸੀ ਬਈ ਅਸੀਂ ਤੇਲ ਆਪਦੇ ਵੱਲੋਂ ਪਾ ਕੇ ਦੇਵਾਂਗੇ, ਕਿਉਂਕਿ ਉਹ ਇੱਕ ਆਪਣਾ ਸੰਸਥਾ ਆ, ਉਹ ਸੰਸਥਾ ਦਾ ਹੀ ਕੰਮ ਆ ਨਾ। ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ, ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਉਹ ਮੁੰਡਾ ਆਪਣਾ ਖਾਲਸਾ ਐਡ ਦੇ ਵਿੱਚ ਹੁੰਦਾ ਸੀ। ਸੋ ਹਨਾ, ਤੇ ਮੇਰੀ ਮੈਂ ਹਜੇ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ, ਉਹ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ, ਕਿਉਂਕਿ ਮੈਨੂੰ ਵੀ ਰਮਨ ਭਾਜੀ ਨੇ, ਰਮਨ ਸੋਢੀ ਜੀ ਨੇ ਰਾਹ 'ਚ ਦੱਸਿਆ ਵੀ ਆਹ ਚੀਜ਼ ਦਾ ਵਿਵਾਦ ਆ, ਵੀ ਇਹ ਤੁਸੀਂ ਵੀ ਆਹ ਚੀਜ਼ ਦਾ ਵਿਵਾਦ ਆ ਵੀ ਟਰੈਕਟਰ। ਫਿਰ ਆਹ ਚੀਜ਼ ਦਾ ਮੈਂ ਕਿਹਾ ਵੀ ਟਰੈਕਟਰ ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ, ਉਹਨਾਂ ਤੋਂ ਹੜ੍ਹਾਂ ਤੋਂ ਬਾਅਦ 'ਚ ਵੀ ਜਿਹਨੂੰ ਜ਼ਿਮੀਂਦਾਰ ਨੂੰ ਲੋੜ ਆ ਉਹ ਟਰੈਕਟਰ ਲੈ ਕੇ ਜਾ ਸਕਦਾ। ਉਵੇਂ ਹੀ ਆਹ ਦਸ ਟਰੈਕਟਰ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਹਾਂ, ਠੀਕ ਆ। ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ ਟਰੈਕਟਰ, ਠੀਕ ਆ, ਸਹੀ ਕਰਨਗੇ। ਉਦੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਏ 'ਚ ਆਪਣੇ ਆਪਣੇ ਏਰੀਏ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ ਟਰੈਕਟਰ ਦੀ ਲੋੜ ਪਵੇ, ਠੀਕ ਆ ਜੀ, ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈਲੀ ਠੀਕ ਕਰ ਸਕਦਾ, ਠੀਕ ਆ। ਐਵੇਂ ਅਸੀਂ ਸੌ ਟਰੈਕਟਰ ਐਵੇਂ ਅਸੀਂ ਸੌ ਸੌ ਟਰੈਕਟਰ ਦੇਣਾ, ਠੀਕ ਆ। ਤੇ ਸੌ ਚੋਂ ਉਦੋਂ ਬਾਅਦ ਮੇਰੇ ਯਾਰਾਂ ਦੋਸਤਾਂ ਨੇ, ਮੰਨ ਲਓ ਐਂਡੀ ਧੁੱਗਾ ਭਾਜੀ ਹੋਣੀ ਕੈਨੇਡਾ ਵਾਲੇ, ਉਹਨਾਂ ਨੇ ਵੀ ਆਖਿਆ, ਸਰਸੇ ਭਾਜੀ ਨੇ ਵੀ ਆਖਿਆ। ਪਹਿਲਾਂ ਅਸੀਂ ਸਾਰਿਆਂ ਨੇ ਕੀਤਾ ਵੀ ਅਸੀਂ ਆਪਦੇ ਵੱਲੋਂ ਪਹਿਲਾਂ ਟਰੈਕਟਰ ਦੇ ਲਈਏ, ਕਿਉਂਕਿ ਅਸੀਂ ਆਪਦੇ ਜਿਹੜੇ ਅਸੀਂ ਵੀ ਤਿੰਨਾਂ ਜਣੇ ਰਲ ਕੇ ਤੇ ਜਿਹੜੇ ਸਾਡੇ ਹੋਰ ਕੋਈ ਸੱਜਣ ਭਰਾ ਨਾਲ ਰਲੇ ਆ, ਠੀਕ ਆ, ਅਸੀਂ ਆਪਦੀ ਸੇਵਾ ਕਰ ਲਈਏ। ਉਦੋਂ ਬਾਅਦ ਜਿਵੇਂ ਮੇਰਾ ਰਿਲੇਸ਼ਨ ਸਾਰੇ ਪਾਸੇ ਹੀ ਆ, ਠੀਕ ਆ, ਜੋ ਵੀ ਦੇਈ ਜਾਊਗਾ ਆਪਾਂ ਉਹਨਾਂ ਨੂੰ ਨਾਲ ਲਿਆ ਕੇ ਤੇ ਉਹ ਉਹ ਟਰੈਕਟਰ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਇੱਕ ਚੀਜ਼ ਅਸੀਂ ਰਸਤੇ 'ਚ ਕਰਦੇ ਸੀ ਵੀ ਆਪਣਾ ਟਰੈਕਟਰ ਸੰਸਥਾਵਾਂ ਨੂੰ ਦਿੱਤੇ ਦਿੱਤੇ ਜਾਣ, ਆਹ ਚੀਜ਼ ਆਪਣੇ ਕਿਹਨਾਂ ਨੂੰ ਦਿੱਤੇ ਜਾਣ ਭਾਜੀ, ਆਪਾਂ ਕੀ ਕਹਿੰਦੇ ਸੁਸਾਇਟੀਆਂ ਨੂੰ। ਮੈਂ ਮੈਨੂੰ ਚੀਜ਼ ਦੀ ਫਿਰ ਮੈਂ ਕਹਿੰਦਾ ਬਹੁਤ ਨੌਲੇਜ ਨਹੀਂ ਹੈਗੀ। ਅਸੀਂ ਸੋਚਿਆ ਜਿੰਨੇ ਕਾਰ ਸੇਵਾ ਵਾਲੇ ਬਾਬੇ, ਠੀਕ ਹੈ, ਜਿਹੜੇ ਆਪਣਾ ਨੂੰ ਜਿੰਨਾ ਪਿੱਛੇ ਆਪਣੀ ਸੰਗਤ ਵੀ ਨਾਲ ਹੈ ਜਿਨ੍ਹਾਂ ਨਾਲ, ਠੀਕ ਆ, ਅਸੀਂ ਜਿਵੇਂ ਦਸ ਬਾਬਾ ਜੀ ਨੂੰ ਹੋ ਗਏ, ਫਿਰ ਅਗਲੇ ਦਸ ਬਾਬਾ ਜੀ ਕਹਿੰਦੇ ਭੂਰੀ ਵਾਲੇ ਸੰਤ ਨੇ, ਭੂਰੀ ਵਾਲੇ ਬਾਬਾ ਜੀ, ਅਗਲੇ ਦਸ ਜਿਵੇਂ ਭੂਰੀ ਵਾਲਿਆਂ ਨੂੰ ਦੇ ਦਈਏ ਹਨਾ, ਫਿਰ ਅਗਲੇ ਉਹਨਾਂ ਨੂੰ ਦੇ ਦਈਏ, ਕਿਉਂਕਿ ਇਹਦੇ ਵਿੱਚ ਕੋਈ ਕਹਿੰਦਾ ਦੋ ਟਰੈਕਟਰ ਸਾਨੂੰ ਦੇ ਦਿਓ, ਦੋ ਸਾਨੂੰ, ਐਵੇਂ ਵੀ ਅਸੀਂ ਨਹੀਂ ਕਰਨਾ। ਦੋ ਦੋ ਟਰੈਕਟਰ ਕਰਕੇ ਅਸੀਂ ਸਿੱਧੀ ਸਿੱਧੀ ਸੇਵਾ ਰੱਖਣੀ ਆ ਦਸ ਦਸ ਟਰੈਕਟਰ ਦੀ, ਜਾਂ ਕਰ ਦਾਂਗੇ ਵਿੱਚੋਂ ਪੰਜ ਪੰਜ, ਨਹੀਂ ਦਸ ਦਸ ਹੀ ਰੱਖੀਏ, ਦਸ ਭੂਰੀ ਵਾਲੇ ਸੰਤਾਂ ਨੂੰ ਦੇਤੇ, ਫਿਰ ਹੋਰ ਬਾਬਾ ਜੀ ਜਿਹੜੇ ਬਾਬਾ ਜੀ ਕਾਰ ਸੇਵਾ ਕਰਦੇ ਆ ਦਸ ਦਸ ਟਰੈਕਟਰ, ਐਵੇਂ ਆਪਾਂ ਸੇਵਾ ਨਿਭਾ ਰਹੇ ਆ। ਜਿਹੜੇ ਵੀ ਜ਼ਿਮੀਂਦਾਰ ਭਰਾ ਨੂੰ
ਬਾਬਾ ਸਰਦਾਰਾ ਸਿੰਘ
ਹਾਂਜੀ, ਕਿਉਂਕਿ ਮੈਨੂੰ ਮੈਂ ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ, ਇੱਕ ਹੱਥ ਚੋਂ ਕਰੋ, ਦੂਜੇ ਨੂੰ ਪਤਾ ਵੀ ਨਾ ਲੱਗੇ, ਪਰ ਇਹ ਕਲਯੁੱਗ ਦਾ ਟਾਈਮ ਆ। ਮੈਂ ਆਹ ਚੀਜ਼ ਅਸੀਂ ਵੀ ਪਹਿਲਾਂ ਅਸੀਂ ਵੀ ਨਾ ਕਰੀਏ ਕੀ ਕਰੀਏ, ਪਰ ਜੇ ਸਾਡੇ ਕੀਤਿਆਂ ਵੀ ਕੈਨੇਡਾ ਅਮਰੀਕਾ ਜਿਹੜੇ ਬੈਠੇ ਆ, ਕਿਉਂਕਿ ਗਿੱਪੀ ਗਰੇਵਾਲ ਭਾਜੀ ਨੇ ਕਿਹਾ, ਕਹਿੰਦੇ ਵੀ ਮੈਂ ਆਪਦੀ ਫਿਲਮ 'ਚ ਬਿਜ਼ੀ ਹੋ ਗਿਆ ਸੀ, ਪਰ ਮੈਂ ਮਨਕੀਰਤ ਮੇਰੇ ਅੱਗੇ ਆਇਆ ਤੇ ਮੈਂ ਪੁੱਛਾਂ ਸਹੀ ਗਲੋਬਲ ਵਾਲੇ ਸਿੱਖ ਵਾਲਿਆਂ ਨੂੰ ਵੀ ਭਾਈ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਵੀ ਕੀ ਸੇਵਾ ਵੀ ਮੇਰੇ ਜੁੰਮੇ ਲਾਓ। ਸੋ ਇਹਦੇ ਨਾਲ ਜੋ ਵੀ ਤੁਸੀਂ ਸਾਡੇ ਟਰੈਕਟਰ ਜਿਹੜੇ ਅਸੀਂ ਸੇਵਾ ਕਰ ਰਹੇ ਹਾਂ ਕਿਤੇ ਵੀ ਚੱਲਣਗੇ, ਉਹਦੀਆਂ ਵੀਡੀਓ ਸਾਨੂੰ ਭੇਜਿਓ, ਅਸੀਂ ਉਹ ਸ਼ੇਅਰ ਵੀ ਕਰਾਂਗੇ ਜਾਂ ਕਿ ਸਾਡਾ ਵੀ ਹੌਸਲਾ ਬਣੇ। ਠੀਕ ਆ, ਮੇਰੇ ਜਿਹੜੇ ਐਨ ਆਰ ਆਈ ਭਰਾ, ਠੀਕ ਆ, ਮੈਨੂੰ ਭੇਜ ਰਿਹਾ ਹੁਣ ਹੁਣ ਆ ਜਿੰਨੇ ਵੀ ਟਰੈਕਟਰ ਆ, ਠੀਕ ਆ, ਅਸੀਂ ਆਪਾਂ ਆਪਦੇ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ। ਪਿੱਛੇ ਹੁਣ ਮੇਰਾ ਕੱਲ ਪਰਸੋਂ ਸ਼ੋਅ ਸੀ ਤੇ ਮੈਂ ਖਾਲਸੇ ਨੂੰ ਆਖਿਆ, ਮੈਂ ਕਿਹਾ ਸ਼ੋਅ ਦਾ, ਕਹਿੰਦਾ ਕਿੰਨੇ ਜਾਂ, ਮੈਂ ਕਹਿੰਦਾ ਵੀਰੇ ਪੱਚੀ ਲੱਖ ਚ ਸ਼ੋਅ। ਉਹ ਮੈਂ ਕਿਹਾ ਪੱਚੀ ਦਾ ਪੱਚੀ ਪ੍ਰੀ ਸ਼ੋਅ ਵਾਲਿਆਂ ਨੂੰ ਕਿਹਾ ਸਿੱਧਾ ਪ੍ਰੀਤ ਟਰੈਕਟਰ ਵਾਲਿਆਂ ਨੂੰ ਪਾਓ। ਠੀਕ ਆ, ਅਸੀਂ ਆਪਦਾ ਕੰਮਕਾਰ ਜੇ ਕੋਈ ਛੇ ਮਹੀਨੇ, ਠੀਕ ਆ, ਕਿਉਂਕਿ ਸਾਰੀ ਉਮਰ ਹੀ ਪੈਸਾ ਕਮਾਇਆ, ਸਾਰੀ ਉਮਰ ਹੀ ਪੈਸਾ ਕਮਾਉਣਾ, ਤੇ ਇਹ ਪੰਜਾਬ ਦੇ ਲੋਕਾਂ ਨੇ ਸਾਨੂੰ ਫਰਸ਼ਾਂ ਫਰਸ਼ਾਂ ਤੋਂ ਅਰਸ਼ਾਂ ਪਹੁੰਚਾਇਆ। ਅੱਜ ਜੇ ਅਸੀਂ ਆਪਦੇ ਪੰਜਾਬ ਨਾਲ ਖੜਾਂਗੇ, ਠੀਕ ਹੈ, ਤੇ ਸਾਡਾ ਇਹ ਫਰਜ਼ ਆ ਖੜਨਾ। ਸੋ ਮੈਂ ਸਾਰੇ ਕਲਾਕਾਰ ਭਰਾ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਸਾਰੇ ਵੱਡੇ ਬਿਜ਼ਨਸਮੈਨ, ਸਾਰੇ ਜਿੰਨੇ ਦਿੱਲੀ ਤੋਂ ਜਿਹੜੇ ਜਿੰਨਾ ਜਿਹੜੇ ਵੈਲ ਸੈਟਲਡ ਨੇ, ਠੀਕ ਆ, ਉਹਨਾਂ ਨੂੰ ਆ ਦੋਵੇਂ ਹੱਥ ਕਰਕੇ ਬੇਨਤੀ ਕਰਦਾ, ਅੱਜ ਸਾਡੇ ਅੱਜ ਸਾਡੇ ਨਹੀਂ, ਅੱਜ ਆਪਣੇ ਪੰਜਾਬ ਨੂੰ ਲੋੜ ਆ, ਆਪਣੇ ਪੰਜਾਬ ਦੇ ਭਰਾਵਾਂ ਨੂੰ, ਭਾਈਆਂ ਨੂੰ ਲੋੜ ਆ। ਅੱਜ ਸਾਰੇ ਆਪਦੀ ਕਮਾਈ ਚੋਂ ਦਸਵੰਧ ਕੱਢੋ, ਨਹੀਂ ਆ ਸਕਦੇ, ਠੀਕ ਆ, ਕਿਸੇ ਵੀ ਹਿਸਾਬ ਨਾਲ ਸੇਵਾ ਵੱਧ ਚੜ ਕੇ ਕਰੋ ਜੀ।
ਮਨਪ੍ਰੀਤ ਜੀ, ਇਹ ਜਿਹੜੇ ਟਰੈਕਟਰ ਤੁਸੀਂ ਦੇ ਰਹੇ ਹੋ, ਇਹ ਫਿਰੋਜ਼ਪੁਰ ਏਰੀਏ ਦੇ ਇਫੈਕਟਡ ਨੂੰ ਦੇ ਰਹੇ ਹੋ ਕਿ ਹੋਰ ਇਲਾਕਿਆਂ ਨੂੰ ਦੇ ਰਹੇ ਹੋ? ਇਹ ਕਲੀਅਰ ਕਰੋ।
ਭਾਜੀ ਮੈਨੂੰ ਨਾ ਮੈਂ ਮੈਂ ਤੁਹਾਨੂੰ ਉਹ ਚੀਜ਼ ਆ, ਮੈਨੂੰ ਆ ਚੀਜ਼ ਦਾ ਮੈਂ ਬੱਚਾ, ਮੈਨੂੰ ਨਹੀਂ ਨੌਲੇਜ ਹੈਗੀ।
ਤੁਸੀਂ ਫਿਰੋਜ਼ਪੁਰ ਪਹੁੰਚੇ ਹੋ?
ਮੈਂ ਫਿਰੋਜ਼ਪੁਰ ਆਇਆ ਕਿਉਂਕਿ ਮੈਂ ਫਿਰੋਜ਼ਪੁਰ ਹੁਣ ਪਿੰਡਾਂ ਦੇ ਵਿੱਚ ਅਸੀਂ ਘਰੋਂ ਘਰੀ ਜਾਣਾ,
ਦੋ ਦਿਨ ਉਰੇ ਆ ਜੀ।
ਨਹੀਂ, ਕਲੀਅਰ ਹੈ, ਕਿਉਂਕਿ ਇਹ ਅਸੀਂ ਸਾਨੂੰ ਇਹ ਸ਼ੰਕਾ ਹੈ ਮੀਡੀਆ ਨੂੰ ਕਿ ਇਹ ਜਿਹੜੇ ਸੰਤ ਬਾਬਾ ਜੀ ਅੰਮ੍ਰਿਤਸਰ ਤੋਂ ਹੈ ਤੇ ਇਹ ਇਸ ਨੂੰ ਮੈਨੇਜ ਕਿਵੇਂ ਕਰਨਗੇ ਫਿਰੋਜ਼ਪੁਰ ਨੂੰ?
ਅਸੀਂ ਦੋ ਵੀਰੇ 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 ਮੈਂ ਦੱਸਦਾ, ਮੈਂ ਇੱਕ ਨਹੀਂ ਮੈਂ ਮੈਂ ਦੱਸਦਾ ਮੈਂ ਦੱਸਦਾ ਅੱਜ ਮੈਂ ਸੌ ਟਰੈਕਟਰ ਆਪਦੇ ਵੱਲੋਂ ਦੇਣਾ, ਸੌ ਮੇਰੇ ਚਲੋ ਕੋਈ ਯਾਰ ਦੋ ਸੌ ਉਹਨਾਂ ਨੇ ਕਹਿਤਾ, ਠੀਕ ਆ, ਦੋ ਸੌ ਹੋ ਗਿਆ, ਪਰ ਦੋ ਸੌ ਟਰੈਕਟਰ ਨਾਲ ਕੋਈ ਹੱਲ ਥੋੜੀ ਹੋਣਾ। ਹੱਲ ਹੋਣਾ ਵੀ ਘੱਟੋ ਘੱਟ ਇੱਥੇ ਲੱਖ ਟਰੈਕਟਰ ਆਵੇ, ਠੀਕ ਆ। ਮੈਂ ਆ ਚੀਜ਼ ਦਾ ਉਪਰਾਲਾ ਕਰ ਰਿਹਾ, ਮੈਨੂੰ ਵੇਖ ਕੇ ਹੋਰ ਵੀ ਭਰਾ ਕਰਨਗੇ, ਠੀਕ ਆ। ਸੋ ਮੈਂ ਜਿੰਨੀ ਮੈਨੂੰ ਸੋਝੀ ਆ, ਜਿੰਨੀ ਕੁ ਮੈਨੂੰ ਬੁੱਧੀ ਆ, ਜਿੰਨੀ ਕੁ ਮੈਨੂੰ ਆ, ਅਸੀਂ ਸ਼ੁਰੂ ਤੋਂ ਅਸੀਂ ਮੈਂ ਇੱਕ ਜੱਟ ਪਰਿਵਾਰ ਤੋਂ, ਠੀਕ ਆ, ਸ਼ੁਰੂ ਤੋਂ ਅਸੀਂ ਸੇਵਾ ਕਰਦੇ, ਠੀਕ ਆ। ਸਾਡੇ ਵੀ ਉੱਥੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਸਾਡੇ ਸਰਸੇ, ਠੀਕ ਆ, ਕਾਰ ਸੇਵਾ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁੰਦੇ ਸੀ, ਹਰ ਐਤਵਾਰ ਸਾਡੇ ਪਿੰਡ ਦੀ ਸੇਵਾ ਲੱਗਦੀ ਸੀ। ਸੋ ਸਾਨੂੰ ਪਤਾ, ਮੈਂ ਆਪਦੀ ਟੀਮ ਨਾਲ ਡਿਸੀਜਨ ਕ੍ਰੀਏਟ ਕੀਤਾ ਆ ਵੀ ਅਸੀਂ ਜਿੰਨੇ ਕਾਰ ਸੇਵਾ ਵਾਲੇ ਬਾਬੇ ਆ ਨਾ, ਜਿਵੇਂ ਮੈਂ ਪਹਿਲਾਂ ਗਲੋਬਲ ਸਿੱਖ ਨੂੰ ਦੇਤਾ, ਉਹੀ ਭਾਜੀ ਕਹਿੰਦੇ ਵੀ ਉਹਦੇ ਵਿੱਚ ਥੋੜਾ ਜਿਹਾ ਵਿਵਾਦਿਤ ਹੋ ਗਿਆ ਵੀ ਵੀ ਜੋ ਵੀ ਹਨਾ ਗੱਲ ਹੋਈ, ਮੈਂ ਕਲੀਅਰ ਵੀ ਕਰਤੀ। ਹੁਣ ਕੀ ਆ, ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਆ, ਅਸੀਂ ਉਹਨਾਂ ਨੂੰ ਦਸ ਦਸ ਟਰੈਕਟਰ ਦੇਤੇ, ਠੀਕ ਆ, ਸਾਰੇ ਪੰਜਾਬ ਦੇ ਵਿੱਚ ਬਾਬਾ ਜੀ, ਭਾਵੇਂ ਫਿਰੋਜ਼ਪੁਰ ਕੱਲਾ ਨਹੀਂ, ਜਿੱਥੇ ਵੀ ਹੜ੍ਹਾਂ ਦੀ ਮਾਰ ਆ, ਹੜ੍ਹਾਂ ਦੀ ਮਾਰ ਭਾਜੀ ਹੋਰ ਕਿੱਥੇ ਆ?
ਭਾਈ ਉਹ ਫਿਰੋਜ਼ਪੁਰ ਅੰਮ੍ਰਿਤਸਰ ਥੋੜਾ ਜਾਊਗਾ ਲੈਣ ਵਾਸਤੇ ਭਾਜੀ।
ਪੂਰੇ ਅੰਮ੍ਰਿਤਸਰ, ਫਿਰੋਜ਼ਪੁਰ। ਭਾਜੀ ਇੱਕ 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 ਦੋ ਮਿੰਟ ਆਏ ਨਾ, ਇੱਕ ਮੈਂ ਬਾਬਿਆਂ ਨਾਲ ਗੱਲ ਕਰ, ਦੋ ਮਿੰਟ ਦੇ ਦਿਓ। ਹੋਰ ਹੋਰ ਕਿੱਥੇ ਹੜ੍ਹਾਂ ਦੀ ਮਾਰ ਜ਼ਿਆਦਾ?
ਜ਼ਿਆਦਾ ਜ਼ਿਆਦਾ ਅੰਮ੍ਰਿਤਸਰ, ਜ਼ਿਆਦਾ ਅੰਮ੍ਰਿਤਸਰ 'ਚ ਆ।
ਅੰਮ੍ਰਿਤਸਰ, ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਆ, ਇੱਥੋਂ ਦੇ ਜਿਹੜੇ ਸੰਤ ਹੋਣਗੇ ਭਾਜੀ, ਜਿਵੇਂ ਬਾਬਾ ਜੀ ਹੁਣੀ ਅੰਮ੍ਰਿਤਸਰ ਦੇ ਆ, ਇੱਥੋਂ ਦੇ ਸੰਤ
ਕਲੀਅਰ ਕਰੋ ਨਾ, ਉਹੀ ਤਾਂ ਤਾਂ ਹੀ ਕਹਿੰਦੇ ਗਏ।
ਇੱਥੋਂ ਦੇ ਸੰਤ
ਅਸੀਂ ਅਸੀਂ ਇੱਕ ਮਿੰਟ ਮੈਂ ਕਰਦਾ, ਇੱਕ ਇੱਕ ਮਿੰਟ ਵੀਰੇ ਮੈਂ।
ਨਹੀਂ ਨਹੀਂ ਇੱਕ ਨਹੀਂ ਇੱਕ ਨਹੀਂ ਇੱਥੋਂ ਦੇ ਜਿਹੜੇ ਸੰਤ ਹੋਣਗੇ ਨਾ, ਜਿਹੜੇ ਵੀ ਕਾਰ ਸੇਵਾ ਵਾਲੇ ਬਾਬੇ ਹੋਣਗੇ, ਅਸੀਂ ਉਹਨਾਂ ਤੱਕ ਜਿਵੇਂ ਅਜੇ ਸਟਾਰਟ ਕੀਤਾ ਸੀ, ਦਸ ਬਾਬਾ ਜੀ ਤੱਕ ਪਹੁੰਚਾਏ ਆ, ਦਸ ਅੱਗੇ ਭੂਰੀ ਵਾਲੇ ਸੰਤ ਹਨਾ, ਵੀ ਜਿਵੇਂ ਸਾਨੂੰ ਕਿਹਾ ਵੀ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਵੀ ਸੰਤ ਕੰਮ ਕਰਦੇ ਨੇ, ਉਹਨਾਂ ਤੱਕ ਸਾਡੀ ਸੇਵਾ ਪਹੁੰਚੂਗੀ। ਤੇ ਜਿੰਨੇ ਜ਼ਿਮੀਂਦਾਰ ਆ ਬਾਬਾ ਜੀ,
ਪਿੰਡਾਂ ਦੀਆਂ ਸੁਸਾਇਟੀਆਂ ਨੂੰ ਜਿਹੜੇ ਪਿੰਡਾਂ ਦਾ ਬਾਈ ਜੀ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ, ਅਸੀਂ ਦੋ ਦਿਨ ਹੋ ਗਈਆਂ ਹੁਣ ਅਸੀਂ ਪਿੰਡ ਘਰੋਂ ਪਿੰਡੋਂ ਪਿੰਡ ਘੁੰਮਣਾ, ਜਿਹੜੇ ਪਿੰਡਾਂ ਦਾ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ, ਅਸੀਂ ਉਹ ਪਿੰਡ ਸ਼ਾਰਟ ਲਿਸਟ ਕਰਕੇ ਉਹਨਾਂ ਦੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਦੋ ਦੋ ਟਰੈਕਟਰ ਉਹਨਾਂ ਨੂੰ ਵੀ ਦੇ ਦੇ- ਦਊਂਗੇ ਅਸੀਂ।
ਅਸੀਂ ਦੋ ਦਿਨ ਮੰਨ ਲਓ
ਹਾਂ ਮਨਕੀਰਤ ਮ-
ਮਤੇ ਆਏ ਹੋਏ ਪਿੰਡਾਂ ਵਾਲੇ ਮਤੇ ਮਤੇ
ਮਨਕੀਰਤ ਮਨਕੀਰਤ ਜੀ, ਇਹੀ ਅਸੀਂ ਪੁੱਛਣਾ ਚਾਹੁੰਦੇ ਸੀ ਵੀ ਜਿਸ ਤਰ੍ਹਾਂ ਹੁਣ ਭਾਜੀ ਉਹਨਾਂ ਨੇ ਕਿਹਾ ਹੈ ਵੀ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਵੀ ਤੁਸੀਂ ਕੁਝ ਦਿਓਗੇ,
ਭਾਜੀ ਭਾਜੀ ਇੱਕ ਇੱਕ ਭਾਜੀ ਦੇਖੋ, ਮੈਂ ਹੁੰਦਲਾ ਕਰੂੰਗਾ ਕਿਉਂਕਿ ਮੈਂ ਮੈਨੂੰ ਕਿਸੇ ਚੀਜ਼ ਦੀ ਪ੍ਰਿਪਰੇਸ਼ਨ ਨਹੀਂ, ਮੇਰਾ ਕੰਮ ਨਹੀਂ ਹੈਗਾ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ, ਮੈਂ ਕੰਮ ਸੇਵਾ ਦਾ।
ਹਾਂ, ਉਹ ਵੀ ਦਊਂਗੇ। ਸਾਨੂੰ ਇੰਨੀ ਨੌਲੇਜ ਨਹੀਂ ਹੈ ਵੀਰੇ।
ਸਾਨੂੰ ਸਵਾਲ ਮੇ- ਪੁੱਛਣਾ ਪਿੰਡਾਂ ਨੇ,
ਹਾਂਜੀ ਹਾਂਜੀ
ਹਾਂ ਨਹੀਂ ਦੇਖੋ ਤੁਹਾਨੂੰ ਮੈਂ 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 ਹਾਂ ਮੈਂ
ਠੀਕ ਹੈ, ਤੇ ਅਸੀਂ ਕੁਐਸਚਨ ਕਰਨੇ ਤੁਹਾਡੇ ਕੋਲ।
ਹਾਂਜੀ ਹਾਂਜੀ
ਮੈਂ ਦੱਸਦਾ, ਇੱਕ ਨਹੀਂ ਸੁਣਦਾ ਇੱਕ ਨਹੀਂ, ਮੈਂ ਪਤਾ ਕੀ ਕਹਿੰਦਾ, ਜਿਹੜੇ ਆ ਦਸ ਟਰੈਕਟਰ ਨੇ ਆਪਾਂ ਸੰਤਾਂ ਨੂੰ ਦੇ ਕੇ ਚੱਲੇ ਆ, ਠੀਕ ਆ। ਆਹ ਤੁਹਾਡੀ ਗੱਲ ਮੈਨੂੰ ਵਧੀਆ ਲੱਗੀ ਵੀ ਸੰਤ ਸੰਤ ਮਹਾਂਪੁਰਸ਼ ਅੰਮ੍ਰਿਤਸਰ ਦੇ ਨੇ, ਟਰੈਕਟਰ ਦੀ ਲੋੜ ਫਿਰੋਜ਼ਪੁਰ ਪੈ ਗਈ ਆ। ਇਹ ਚੀਜ਼ ਦਾ ਆਪਾਂ ਹੱਲ, ਇਹ ਹੱਲ ਆਪਾਂ ਵੀ ਬਾਬਾ ਜੀ ਉਹਨਾਂ ਤੋਂ ਪੁੱਛਦੇ ਆ ਵੀ ਕੋਈ ਕਾਰ ਸੇਵਾ ਵਾਲੇ ਸੰਤ ਇੱਥੋਂ ਦੇ ਹੋਣ, ਆਹ ਏਰੀਏ ਦੇ ਹੋਣ, ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਈਏ।
ਆਹ ਕੁਐਸਚਨ ਹੈ ਬਿਲਕੁਲ ਰਾਈਟ।
ਕਿਉਂਕਿ ਜਦੋਂ ਤੁਸੀਂ
ਸੰਤਾਂ ਦਾ ਕਿਉਂ ਮੈਂ ਕਹਿੰਦਾ ਵੀਰੇ, ਸੰਤਾਂ ਦਾ ਤਾਂ ਕਹਿੰਦਾ, ਸੰਤਾਂ ਨੂੰ ਟਰੈਕਟਰ ਦਿੱਤੇ ਜਾਣ, ਠੀਕ ਆ, ਆਪਣੇ ਜ਼ਿਮੀਂਦਾਰਾਂ ਦੇ ਵੀ ਕੰਮ ਆਉਣ, ਠੀਕ ਆ, ਕੋਈ ਏਰੀਏ ਦਾ ਹੋਰ ਵੀ ਕੰਮ ਆ।
ਨਹੀਂ ਬਾ-
ਸੋ ਸੰਤ ਤਾਂ ਹਰ ਕਿਤੇ ਹੀ ਸਾਰੇ ਪੰਜਾਬ 'ਚ ਹੀ।
ਨਹੀਂ ਭਾਜੀ, ਬਾਬਾ ਜੀ, ਭਾਜੀ ਬਾਬ
ਫਿਰੋਜ਼ਪੁਰ ਦੇ ਬਾਬਾ ਜੀ ਦੇਖ ਨਹੀਂ ਰਹੇ ਹੈ, ਕਿਉਂਕਿ ਤੁਸੀਂ ਫਿਰੋਜ਼ਪੁਰ ਬਹੁਤ ਅਫੈਕਟਡ ਏਰੀਆ, ਗੱਟੀ ਰਾਜੂ ਕੇ ਏਰੀਆ ਬਹੁਤ ਹੀ ਬਾੜ ਦੇ ਗ੍ਰਸਤ ਹੈ, ਤਾਂ ਉੱਥੇ ਕੋਈ ਹੈ ਹੀ ਨਹੀਂ।
ਹਾਂ ਨਹੀਂ ਇੱਕ ਨਹੀਂ ਨਹੀਂ ਆਪਾਂ ਦੋ ਦਿਨ ਇੱਥੇ ਆ, ਆਹ ਚੀਜ਼ ਦਾ ਵੀ ਕਰਾਂ ਨਹੀਂ, ਐਵੇਂ ਨਹੀਂ ਹੋ ਸਕਦਾ, ਇੱਕ ਐਵੇਂ ਨਹੀਂ ਹੋ ਸਕਦਾ ਵੀ ਫਿਰੋਜ਼ਪੁਰੋਂ ਬਾਬਾ ਜੀ ਹੁਣਾਂ ਤੋਂ ਟਰੈਕਟਰ ਔਖਾ ਹੋ ਜਾਊਗਾ।
ਦੂਰ ਹੈ ਨਾ ਜੀ। ਪੂਰੇ ਦਸ ਨੂੰ ਦੇ ਦਾਂਗੇ।
ਮਨਕੀਰਤ ਭਾਈ, ਮਨਕੀਰਤ ਭਾਈ, ਸਵਾਲ ਪਤਾ ਕੀ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਦਸ ਟਰੈਕਟਰ ਲੈ ਕੇ ਆਏ ਹੋ ਇੱਥੇ, ਤੁਸੀਂ ਬਾਬਾ ਜੀ ਨੂੰ ਟਰੈਕਟਰ ਇਹ ਦਿੱਤੇ ਆ।
ਹਾਂਜੀ
ਸਵਾਲ ਮੀਡੀਆ ਇਹ ਕਰ ਰਿਹਾ ਕਿ ਇਹ ਟਰੈਕਟਰ ਫਿਰੋਜ਼ਪੁਰ ਦੇ ਲੋਕਾਂ ਲਈ ਕੰਮ ਆਉਣਗੇ ਜਾਂ ਨਹੀਂ ਆਉਣਗੇ, ਜਾਂ ਟਰੈਕਟਰ ਅੰਮ੍ਰਿਤਸਰ ਜਾਣਗੇ?
ਹਾਂਜੀ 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 ਹੰਡਰਡ ਪਰਸੈਂਟ ਬਾਬਾ ਜੀ ਨੂੰ ਦੇ
ਨਹੀਂ ਭਾਜੀ, ਗੱਲ ਇਹ ਹੈ ਕਿ ਫਿਰੋਜ਼ ਨਹੀਂ ਨਹੀਂ ਸਰ, ਫਿਰੋਜ਼ਪੁਰ ਵਾਲਾ ਬੰਦਾ ਭਾਜੀ, ਇਹ- ਭਾਜੀ ਫਿਰੋਜ਼ਪੁਰ ਵਾਲਾ ਬੰਦਾ ਅੰਮ੍ਰਿਤਸਰ ਕਿਵੇਂ ਜਾਊਗਾ ਟਰੈਕਟਰ ਲੈਣ?
ਕਿਵੇਂ ਹੋਣਗੇ ਸਰ ਬਾਬਾ ਜੀ ਅੰਮ੍ਰਿਤਸਰ
ਚਲੋ, ਮੈਂ ਮੈਂ ਤਾਂ ਆਹ ਚੀਜ਼ ਮੰਨ ਕੇ ਚੱਲਿਆ ਵੀ ਸਾਰੇ ਪੰਜਾਬ 'ਚ, ਜਿਵੇਂ ਮੈਂ ਅੰਮ੍ਰਿਤਸਰ ਦੇ ਤੇ, ਹੁਣ ਵੀ ਆਪਾਂ ਨੂੰ ਹਾਈ ਕੋਰਟ ਤੇ ਇੱਕ ਹੀ ਹੈ ਨਾ, ਚੰਡੀਗੜ੍ਹ ਹੀ ਹੈ ਨਾ, ਜਾਣਾ ਪੈਂਦਾ।
ਰਾਈਟ ਸਰ।
ਠੀਕ ਆ, ਠੀਕ ਆ।
ਇੱਧਰ ਬਾਬਾ ਜਗਤਾਰ ਸਿੰਘ ਜੀ ਇਹ ਲਾਗੇ ਚੱਲਦਾ।
ਬਾਬਾ ਜਗਤਾਰ ਸਿੰਘ ਜੀ, ਅਸੀਂ ਨਾ ਕਾਰ ਸੇਵਾ ਵਾਲੇ ਬਾਬਾ ਜੀ ਪਤਾ ਕਰਦੇ ਆ, ਜਿਹੜੇ ਬਾਬਾ ਜੀ ਗਰਾਊਂਡ ਤੇ ਕੰਮ ਕਰਦੇ ਆ। ਤੁਸੀਂ ਤਾਂ ਸਿੱਧਾ ਕੁਐਸਚਨ ਪੁੱਛੋ।
ਦੱਸੋ ਦੱਸੋ
ਆਪਾਂ ਪਤਾ ਕੀ ਆ, ਆਪਾਂ ਰਲ ਮਿਲ ਕੇ ਹੀ ਕਰਨਾ, ਕਿਉਂਕਿ
ਵਜੀਦਪੁਰ ਸਾਹਿਬ ਬਾਬਾ ਜਗਤਾਰ ਸਿੰਘ ਜੀ ਨੇ।
ਹਾਂ ਤਾਂ
ਵਜੀਦਪੁਰ ਸਾਹਿਬ ਆਪਾਂ ਸੇਵਾ ਕਰ ਦਈਏ, ਉਹ ਪਹੁੰਚ ਜਾਣਗੇ।
ਜੀ ਜੀ ਡਨ
ਡਨ।
ਉੱਥੋਂ ਪੁੱਜਣਗੇ ਜੀ।
ਵਜੀਦਪੁਰ ਸਾਹਿਬ ਆਪਾਂ ਸੇਵਾ ਕਰਕੇ ਜਾਂਦੇ।
ਡਨ।
ਪੰਜ ਟਰੈਕਟਰ ਦੇ ਕੇ ਜਾਈਏ ਕਿ ਦਸ ਦੇ ਕੇ ਜਾਈਏ?
ਘੱਟੋ ਘੱਟ ਦੱਸ ਦਿਓ ਸਰ, ਬਹੁਤ ਏਰੀਆ ਵੱਡਾ ਸਰ, ਬਹੁਤ ਵੱਡਾ ਏਰੀਆ ਸਰ ਫਿਰੋਜ਼ਪੁਰ।
ਨਹੀਂ, ਜਿਵੇਂ ਇੱਕ ਵਜੀਦਪੁਰ ਦਸ ਦੇ ਲਿਖ ਲਓ ਵੀ, ਅਗਲੇ ਟਰੈਕਟਰ ਦਸ ਵਜੀਦਪੁਰ।
ਕਰ ਦੋ।
ਉੱਥੇ ਨਹੀਂ, ਬਾਬਾ ਜੀ ਲਿਖਾਇਓ, ਬਾਬਾ ਜੀ,
ਬਾਬਾ ਜਗਤਾਰ ਸਿੰਘ
ਬਾਬਾ ਕਾਰ ਸੇਵਾ ਵਾਲੇ ਨੇ ਨਾ। ਚਲੋ ਜੀ, ਬੁਲਾ ਦੋ ਜਗਾਰਾ, ਬੋਲੇ ਸੋਨਿਹਾਲ।
ਪੰਜ
ਹੋਰ ਦੱਸੋ ਭਾਜੀ,
ਠੀਕ ਹੈ ਸਰ। ਇੱਕ ਕੁਐਸਚਨ ਇਹ ਸੀ, ਕਹਿੰਦੇ ਜੀ ਪੰਜ ਵਜ਼ੀਰਪੁਰ ਸਾਹਿਬ ਕਰ ਦਈਏ, ਪੰਜ ਬਾਬਾ ਰਾਮਨਾਥ ਗੁਰਦੁਆਰਾ ਸਾਹਿਬ ਕਰ ਦਈਏ, ਦੋਨੋਂ ਵੰਡ ਕੇ ਹੋ ਜਾਣ ਤਾਂ ਸਰ ਬਹੁਤ ਵਧੀਆ,
ਠੀਕ ਹੈ ਬਾਬਾ ਜੀ,
ਜੇ ਜੇ ਦਸ ਦਸ ਕਰ ਦਈਏ,
ਬਹੁਤ ਵਧੀਆ ਹੋ ਜਾਊਗਾ ਸਰ। ਮੈਂ ਕਹਿੰਦਾ ਮੰਨ ਕੇ ਜੀ ਨਜ਼ਾਰਾ ਆ ਜਾਏਗਾ ਜੀ,
ਦਸ ਦਸ ਕਰ ਦੋ।
ਦਸ ਦਸ ਕਰ, ਕਿਉਂਕਿ ਕਿਉਂਕਿ ਮੇਨ ਗੱਲ ਪਤਾ ਕੀ ਆ, ਡਿਫੈਕਟਡ ਫਿਰ ਦੋ ਏਰੀਏ ਜ਼ਿਆਦੇ ਆ, ਫਿਰੋਜ਼ਪੁਰ ਤੇ ਅੰਮ੍ਰਿਤਸਰ।
ਬਹੁਤ ਵਧੀਆ ਜੀ। ਰਾਈਟ।
ਫਾਜ਼ਿਲਕਾ ਕਿਹਦੇ ਵਿੱਚ ਪੈ ਜਾਂਦਾ?
ਉਹ ਅਲੱਗ
ਫਾਜ਼ਿਲਕਾ ਅਲੱਗ ਡਿਸਟ੍ਰਿਕਟ ਹੈ ਜੀ,
ਉਹ ਅਲੱਗ
ਵੱਖਰਾ
ਅਲੱਗ ਡਿਸਟ੍ਰਿਕਟ।
ਉਹ ਹਨਾ। ਹਾਂ, ਆਪਾਂ ਐ ਕਰਦੇ ਆ, ਕਿਉਂਕਿ ਬਾਬਾ ਜੀ ਇੱਥੇ ਬਾਬਾ ਜੀ ਹੁਣਾਂ ਨੂੰ, ਕਿਉਂਕਿ ਆਪਾਂ ਭੂਰੀ ਵਾਲੇ ਸੰਤਾਂ ਨੂੰ ਵੀ ਕਰਨੇ ਆ।
ਰਾਮਲਾਲ ਬਾਬਾ ਜੀ ਕੀ ਨਾਮ
ਹਾਂਜੀ ਹਾਂਜੀ।
ਤੇ ਭਾਜੀ ਸਹੀ ਡਿਸੀਜਨ ਡਨ ਭਾਜੀ, ਦਸ ਵੀਹ ਟਰੈਕਟਰ ਦੇ ਕੇ ਜਾਵਾਂਗੇ।
ਠੀਕ ਠੀਕ ਹੈ ਜੀ।
ਹੋਰ ਕੁਐਸਚਨ?
ਕਿਉਂਕਿ ਮਨਕੀਰਤ ਜੀ, ਜਿਹੜੀ ਆਹ ਚੀਜ਼ ਤੁਸੀਂ ਕਰ ਰਹੇ ਹੋ ਟਰੈਕਟਰ ਸੇਵਾ ਦੀ, ਇਹ ਜਦੋਂ ਦੀ ਤੁਸੀਂ ਸੇਵਾ ਸ਼ੁਰੂ ਕੀਤੀ ਹੈ, ਲੋਕਾਂ ਨੂੰ ਇੱਕ ਆਸ ਬਣੀ ਗਈ ਹੈ ਵੀ ਸਾਡੀ ਜ਼ਮੀਨਾਂ 'ਚੋਂ ਵੀ ਰੇਤਾ ਜਿਹੜੀ ਹੈ ਉਹ ਹੁਣ ਨਿਕਲ ਜਾਊਗੀ ਤੁਹਾਡੀ ਇਸ ਸੇਵਾ ਤੋਂ, ਤੇ ਲੋਕਾਂ ਨੂੰ ਆਸ ਕਰਕੇ ਹੀ ਸਾਰੀ ਇਹ ਚੀਜ਼ ਪੋਸੀਬਲ ਹੋਊਗੀ ਜੇ ਤੁਸੀਂ ਵੱਧ ਤੋਂ ਵੱਧ ਸੇਵਾ ਕਰੋਗੇ ਤਾਂ।
ਇੱਕ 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 ਸੈਕਿੰਡ ਬਸ। ਸਤਿ ਸ਼੍ਰੀ ਅਕਾਲ ਭਾਜੀ। Hello hello.